ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater, ladies cap, baby cap ਦੇ ਵਿੱਚ ਵੀ ਆਪਾਂ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ ਜੀ। ਇਹ ਡਿਜ਼ਾਈਨ ਆਪਣਾ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪੈਂਦੀ ਹੈ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਦੋ ਦੇ ਮਲਟੀਪਲ ਕੁੰਡੇ ਲੈਣੇ ਆ ਜੀ। ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਕੁੰਡੇ ਲੈਣੇ ਆ। ਦੋ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਫਸਟ ਸਲਾਈ ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਕੁੰਡਾ ਉਲਟਾ ਬੁਣਾਈ ਕਰਨਾ ਜੀ, ਇੱਕ ਕੁੰਡਾ ਸਿੱਧਾ ਬੁਣਾਈ ਕਰ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰ ਲੈਣਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਲੈਣਾ। ਦੋ ਕੁੰਡਿਆਂ ਦਾ ਪੈਟਰਨ ਹੈ ਜੀ ਫਸਟ ਸਲਾਈ ਦੇ ਵਿੱਚ। ਇਹੀ ਦੋ ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਦੇ ਜਾਣਾ। ਫਸਟ ਸਲਾਈ ਸਿੱਧੀ ਸਾਈਡ ਦੇ ਵਿੱਚ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਬੁਣਾਈ ਕਰ ਲੈਣਾ। ਇਸ ਤਰ੍ਹਾਂ ਹੀ ਆਪਾਂ ਇਹ ਫਸਟ ਸਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਦੋ ਕੁੰਡਿਆਂ ਦਾ ਪੈਟਰਨ ਰਿਪੀਟ ਕਰਦੇ ਹੋਏ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਲਾਸਟ ਉੱਪਰ ਇੱਕ ਕੁੰਡਾ ਸਿੱਧਾ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ ਜੀ। ਦੂਸਰੀ ਸਲਾਈ ਦੂਸਰੀ ਸਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਕੁੰਡਾ ਉਲਟਾ ਬੁਣਾਈ ਕਰਨਾ ਹੈ ਜੀ, ਇੱਕ ਕੁੰਡਾ ਸਲਿੱਪ ਕਰ ਲੈਣਾ। ਸਲਿੱਪ ਕੀਤੇ ਕੁੰਡੇ ਦੇ ਨਾਲ ਇਸ ਤਰ੍ਹਾਂ ਸਲਾਈ ਉੱਪਰ ਵਲ ਦੇ ਲੈਣਾ। ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਸਲਾਈ ਉੱਪਰ ਵਲ ਦੇ ਲੈਣਾ। ਦੋ ਕੁੰਡਿਆਂ ਦਾ ਪੈਟਰਨ ਹੈ, ਇਹੀ ਦੋ ਕੁੰਡਿਆਂ ਦਾ ਪੈਟਰਨ ਆਪਾਂ ਰਿਪੀਟ ਕਰਨਾ ਹੈ ਜੀ। ਦੂਸਰੀ ਸਲਾਈ ਦੇ ਵਿੱਚ ਇੱਕ ਕੁੰਡਾ ਉਲਟਾ ਬੁਣਾਈ ਕਰ ਲੈਣਾ, ਇੱਕ ਕੁੰਡਾ ਸਲਿੱਪ ਕਰ ਲੈਣਾ, ਸਲਾਈ ਉੱਪਰ ਇਸ ਤਰ੍ਹਾਂ ਵਲ ਦੇ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਇੱਕ ਕੁੰਡਾ ਸਲਿੱਪ ਕਰਕੇ ਸਲਾਈ ਉੱਪਰ ਵਲ ਦੇ ਲੈਣਾ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਲਾਈ ਉਲਟ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਬੁਣਾਈ ਕਰਦੇ ਜਾਣਾ, ਦੂਸਰੀ ਸਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ।
ਤੀਸਰੀ ਸਿਲਾਈ ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਥ੍ਰੈਡ ਆਪਣੀ ਸਾਈਡ ਕਰਨਾ, ਦੋ ਕੁੰਡੇ ਇਸ ਤਰ੍ਹਾਂ, ਜੋ ਆਪਾਂ ਇੱਕ ਕੁੰਡੇ ਤੇ ਦੋ ਕੁੰਡੇ ਬਣਾਏ, ਇਹਨਾਂ ਨੂੰ ਸਲਿੱਪ ਕਰ ਲੈਣਾ, ਸਿਲਾਈ ਉੱਪਰ ਵਲ ਦੇ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਲਿੱਪ ਕਰ ਲੈਣਾ, ਸਿਲਾਈ ਉੱਪਰ ਵਲ ਦੇ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰ ਦੇਣਾ। ਦੋ ਕੁੰਡਿਆਂ ਨੂੰ ਸਲਿੱਪ ਕਰ ਲੈਣਾ, ਸਿਲਾਈ ਉੱਪਰ ਵਲ, ਇੱਕ ਕੁੰਡਾ ਉਲਟਾ ਬੁਣਾਈ ਕਰ ਦੇਣਾ। ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਉੱਪਰੋਂ ਸਲਿੱਪ ਕਰ ਲੈਣਾ, ਸਿਲਾਈ ਉੱਪਰ ਵਲ ਦੇ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰ ਦੇਣਾ। ਦੋ ਕੁੰਡਿਆਂ ਨੂੰ ਸਲਿੱਪ ਕਰ ਲੈਣਾ, ਸਿਲਾਈ ਉੱਪਰ ਵਲ ਦੇ ਲੈਣਾ, ਇੱਕ ਕੁੰਡਾ ਉਲਟਾ ਬੁਣਾਈ ਕਰ ਦੇਣਾ। ਇਹੀ ਪੈਟਰਨ ਆਪਾਂ ਰਿਪੀਟ ਕਰਨਾ ਤੀਸਰੀ ਸਿਲਾਈ ਦੇ ਵਿੱਚ ਸਿੱਧੀ ਸਾਈਡ ਦੇ ਵਿੱਚ। ਇਸ ਤਰ੍ਹਾਂ ਹੀ ਆਪਾਂ ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਲਾਸਟ ਉੱਪਰ ਇੱਕ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਚੌਥੀ ਸਿਲਾਈ ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਥ੍ਰੈਡ ਕਰਨਾ ਬਾਹਰਲੀ ਸਾਈਡ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਸਿੱਧੀ ਸਾਈਡ ਨੂੰ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਥ੍ਰੈਡ ਬਾਹਰਲੀ ਸਾਈਡ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ। ਇੱਥੇ ਜੋ ਆਪਾਂ ਸਿਲਾਈ ਉੱਪਰ ਵਲ ਪਾ ਕੇ ਕੁੰਡੇ ਵਧਾਏ ਸੀ ਜੀ, ਇਹਨਾਂ ਕੁੰਡਿਆਂ ਨੂੰ ਆਪਾਂ ਪੂਰੇ ਕਰ ਲੈਣਾ, ਘਟਾ ਦੇਣਾ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਸਿੱਧੀ ਸਾਈਡ ਨੂੰ, ਇੱਕ ਕੁੰਡਾ ਉਲਟਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਸਿੱਧੀ ਸਾਈਡ ਨੂੰ, ਇੱਕ ਕੁੰਡਾ ਉਲਟਾ, ਥ੍ਰੈਡ ਬਾਹਰਲੀ ਸਾਈਡ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਸਿੱਧੀ ਸਾਈਡ ਨੂੰ। ਇਸ ਤਰ੍ਹਾਂ ਹੀ ਆਪਾਂ ਇਹ ਚੌਥੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਜੀ। ਲਾਸਟ ਸਿਲਾਈ ਆਪਣੀ ਇਹ ਡਿਜ਼ਾਈਨ ਦੀ। ਇਸ ਡਿਜ਼ਾਈਨ ਦੇ ਵਿੱਚ ਚਾਰੋਂ ਸਿਲਾਈਆਂ ਦੇ ਵਿੱਚ ਹੀ ਡਿਜ਼ਾਈਨ ਪੈਂਦਾ ਜੀ, ਚਾਰੋਂ ਸਿਲਾਈਆਂ ਅਲੱਗ-ਅਲੱਗ ਹੀ ਪੈਂਦੀਆਂ। ਇੱਕ ਕੁੰਡਾ ਉਲਟਾ ਬੁਣਾਈ ਕਰਨਾ, ਥ੍ਰੈਡ ਬਾਹਰਲੀ ਸਾਈਡ, ਅੱਗੋਂ ਸਿਲਾਈ ਪਾ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਸਿੱਧੀ ਸਾਈਡ ਨੂੰ, ਥ੍ਰੈਡ ਆਪਣੀ ਸਾਈਡ ਕਰ ਲੈਣਾ, ਲਾਸਟ ਵਾਲਾ ਕੁੰਡਾ ਐਕਸਟਰਾ, ਇਸ ਨੂੰ ਸਲਿੱਪ ਕਰ ਲੈਣਾ। ਦੋ ਸਲਾਈਆਂ ਸਿੱਧੀ ਸਾਈਡ ਤੋਂ ਔਰ ਦੋ ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਸਿੱਧੀ ਸਾਈਡ ਤੋਂ ਰਿਪੀਟ ਕਰਦੇ ਜਾਣਾ ਜੀ। ਫਸਟ ਸਿਲਾਈ ਤੋਂ ਹੀ ਡਿਜ਼ਾਈਨ ਅੱਗੇ ਆਪਣਾ ਰਿਪੀਟ ਹੁੰਦਾ ਜਾਊਗਾ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।